ਤਿੰਨ ਕਰੋੜ ਪੰਜਾਬੀਆਂ ਦਾ ਜਿਹੜੇ ਕਹਿੰਦੇ ਸੀ ਮੈਨੂੰ ਫਿਕਰ ਆ ਭਗਵੰਤ ਮਾਨ ਜੀ, ਮੈਨੂੰ ਨਹੀਂ ਲੱਗਦਾ ਵੀ ਇਸ ਸਮੇਂ ਉਹਨਾਂ ਨੂੰ ਕੋਈ ਫਿਕਰ ਹੈਗਾ ਨਸ਼ਿਆਂ ਦੇ ਨਾਲ। ਭਾਵੇਂ ਨਸ਼ਿਆਂ ਵਿਰੁੱਧ ਯੁੱਧ ਦੇ ਦਾਅਵੇ ਕਰ ਰਹੀ ਪੰਜਾਬ ਸਰਕਾਰ, ਭਰਾਓ ਇਹ ਫੇਲ ਹੋ ਗਿਆ। ਹਰ ਪਿੰਡ ਦੇ ਵਿੱਚ ਨਸ਼ੇ ਆ ਰਹੇ ਆ। ਮੀਡੀਆ ਕਹਿੰਦਾ ਹੋ ਵੀ ਤੁਸੀਂ ਦਾਅਵੇ ਕਿਵੇਂ ਕਰਦੇ ਹੋ, ਮੈਂ ਕਹਿੰਦਾ ਸਾਡੇ ਨਾਲ ਆ ਜਾਓ, ਅਸੀਂ ਤੁਹਾਨੂੰ ਪਿੰਡਾਂ ਵਿੱਚ ਨਸ਼ਾ ਵਿਕਦਾ ਵਿਖਾ ਦਿੰਨੇ ਆ। ਫਿਰ ਅਸੀਂ ਤਾਂ ਕਹਿੰਦੇ ਆ ਇਹ ਹਾਲਾਤ ਵੀ ਹੈਗੇ ਬਹੁਤ ਮਾੜੇ ਹੈਗੇ ਨੇ ਪੰਜਾਬ ਦੇ ਅੰਦਰ। ਤੋਂ ਫਿਰ ਮੈਨੂੰ ਲੱਗਦਾ ਵੀ ਜਿਵੇਂ ਦਿੱਲੀ ਦੇ ਅੰਦਰ ਕੇਜਰੀਵਾਲ ਜੀ ਦੀ ਧੀ ਦਾ ਵਿਆਹ ਸੀਗਾ, ਚਲੋ ਧੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਵਾ, ਭਗਵੰਤ ਮਾਨ ਦੀ ਨਿੱਜੀ ਵਿਆਹ 'ਚ ਗਏ ਸੀ, ਉੱਥੇ ਭੰਗੜਾ ਪਾਇਆ ਹੈਗਾ। ਸੋ ਸਾਨੂੰ ਇਸ ਗੱਲ ਦਾ ਖੇਦ ਹੈ ਵੀ ਜਿਹੋ ਜਿਹੇ ਪੰਜਾਬ ਦੇ ਹਾਲਾਤ ਨੇ ਕਿ ਇਸ ਮੌਕੇ ਤੇ ਇਸ ਕਿਸਮ ਦੀ ਖੁਸ਼ੀ ਸਾਢੇ ਤਿੰਨ ਕਰੋੜ ਪੰਜਾਬੀਆਂ ਪ੍ਰਤੀ ਤੁਹਾਡੀ ਜਵਾਬਦੇਹੀ ਆ, ਤੁਹਾਡਾ ਪ੍ਰੋਗਰਾਮ ਹੈ। ਮੈਨੂੰ ਲੱਗਦਾ ਵੀ ਨਹੀਂ, ਪੰਜਾਬ ਦਾ ਕੋਈ ਫਿਕਰ ਨਹੀਂ ਹੈਗਾ ਭਗਵੰਤ ਮਾਨ ਜੀ ਨੂੰ, ਉਹ ਦਿੱਲੀ ਨੂੰ ਖੁਸ਼ ਕਰਨ ਤੇ ਲੱਗੇ ਹੋਏ ਆ। ਸ਼ਾਇਦ ਉਹਨਾਂ ਭੰਗੜਾ ਇਸ ਕਰਕੇ ਪਾਇਆ ਹੋਵੇ ਵੀ ਮੋਦੀ ਜੀ ਤੇ ਅਮਿਤ ਸ਼ਾਹ ਨੇ ਜਿਹੜਾ ਉਹਨਾਂ ਨੂੰ ਕੰਮ ਦਿੱਤਾ ਸੀ ਉਹ ਕਰਕੇ ਚਲੇ ਗਏ ਦਿੱਲੀ, ਦਿੱਲੀ ਨੂੰ ਖੁਸ਼ ਕੀਤਾ। ਵੀ ਅਸੀਂ ਕਿਸਾਨ ਅੰਦੋਲਨ ਨੂੰ ਕੁਚਲ ਕੇ ਬਾਰਡਰਾਂ ਤੋਂ ਉਠਾਲ ਦਿੱਤਾ। ਜਿਹੜਾ ਪਾਣੀ ਪ੍ਰਦੂਸ਼ਣ ਰੋਕਥਾਮ ਤੇ ਨਿਯੰਤਰਣ ਸੋਧ ਬਿੱਲ ਦੋ ਹਜ਼ਾਰ ਚੌਵੀ ਸੀ, ਕੇਂਦਰ ਦੇ ਕਹਿਣ ਤੇ ਉਹਦੇ ਵਿੱਚ ਸੋਧ ਕਰਤੀ, ਇੱਕ ਤੋਂ ਛੇ ਸਾਲ ਦੀ ਸਜ਼ਾ ਖਤਮ ਕਰ ਦਿੱਤੀ। ਜਿਹੜੀ ਐਜੂਕੇਸ਼ਨ ਵਿੱਦਿਆ ਦੀ ਪਾਲਿਸੀ ਆ ਰਹੀ ਆ, ਉਹ ਗੋਡੇ ਟੇਕ ਕੇ ਕੇਂਦਰ ਨਾਲ ਰਲ ਗਏ, ਉਹ ਵੀ ਸਮਝੌਤਾ ਸਿਰੇ ਲਾਤਾ। ਤੇ ਉਹ ਇਸ ਕਰਕੇ ਜਿਹੜਾ ਭੰਗੜਾ ਪਾ ਰਹੇ ਹੁਣ, ਮੈਨੂੰ ਲੱਗਦਾ ਅਮਿਤ ਸ਼ਾਹ ਤੇ ਮੋਦੀ ਜੀ ਨੂੰ ਵੀ ਉਹਨਾਂ ਨੂੰ ਵਧਾਈ ਦੇਣੀ ਚਾਹੀਦੀ। ਇੰਨਾ ਵਫਾਦਾਰ ਮੁੱਖ ਮੰਤਰੀ ਤੁਹਾਨੂੰ ਕਿਤੇ ਵੀ ਨਹੀਂ ਜੇ ਮਿਲਣਾ ਹੈਗਾ। ਔਰ ਅਸੀਂ ਮੋਦੀ ਜੀ ਨੂੰ ਵੀ ਕਹਿਣਾ ਚਾਹਾਂਗੇ, ਜੋ ਯੂਪੀ ਦੇ ਅੰਦਰ ਦਲਿਤ ਧੀਆਂ ਨਾਲ, ਦਲਿਤਾਂ ਨਾਲ ਲਗਭਗ ਸੋਲਾਂ ਸੌ ਘਟਨਾਵਾਂ ਇਸ ਸਾਲ ਹੋ ਚੁੱਕੀਆਂ ਵਾ, ਉਹਨਾਂ ਤੇ।